ਤੇ ਹੁਣ ਖਬਰ Pathankot ਤੋਂ ਹੈ, ਜਿੱਥੇ ਚੱਕੀ ਦਰਿਆ ਉਫਾਨ ਦੇ ਉੱਤੇ ਹੈ। ਬਾਰਿਸ਼ ਕਾਰਨ Pathankot ਦੇ ਵਿੱਚ ਅੱਜ ਸਕੂਲ ਕਾਲਜ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਡਿਪਟੀ ਕਮਿਸ਼ਨਰ ਨੇ ਲਗਾਤਾਰ ਹੋ ਰਹੀ ਬਾਰਿਸ਼ ਦੇ ਕਾਰਨ ਇਹ ਫੈਸਲਾ ਲਿਆ, ਕਿਹਾ ਕਿ ਸਰਕਾਰੀ ਅਤੇ ਗੈਰ ਸਰਕਾਰੀ ਸਕੂਲ ਬੰਦ ਰਹਿਣਗੇ। ਅੱਜ ਦੇ ਦਿਨ ਪੇਪਰ ਜਾਂ ਪ੍ਰੈਕਟੀਕਲ ਦੇ ਉੱਤੇ ਹੁਕਮ ਜਿਹੜਾ ਹੈ ਉਹ ਲਾਗੂ ਨਹੀਂ ਹੋਏਗਾ। ਜਿਨ੍ਹਾਂ ਦੇ ਪੇਪਰ ਨੇ, ਐਗਜ਼ਾਮ ਨੇ ਜਾਂ ਪ੍ਰੈਕਟੀਕਲ ਐਗਜ਼ਾਮ ਨੇ, ਉਹਨਾਂ ਦੇ ਉੱਤੇ ਹੁਕਮ ਲਾਗੂ ਨਹੀਂ ਹੋਏਗਾ। ਤਾਂ ਪ੍ਰਸ਼ਾਸਨ ਦੇ ਵੱਲੋਂ ਚੱਕੀ ਦਰਿਆ ਦੇ ਨੇੜੇ ਰਹਿੰਦੇ ਲੋਕਾਂ ਨੂੰ ਵੀ ਅਲਰਟ ਕਰ ਦਿੱਤਾ ਗਿਆ ਹੈ। ਚੱਕੀ ਦਰਿਆ ਦੇ ਨੇੜੇ ਵਾਰਡ ਨੰਬਰ 12 ਦੇ ਵਿੱਚ ਵਸੇ ਲੋਕਾਂ ਨੂੰ ਸ਼ਿਫਟ ਕੀਤਾ ਗਿਆ ਹੈ। ਤਾਂ Pathankot 'ਚ ਉਫਾਨ ਦੇ ਉੱਤੇ ਚੱਕੀ ਦਰਿਆ, ਜਿਸ ਨੇ ਆਲੇ ਦੁਆਲੇ ਦੇ ਲੋਕਾਂ ਦੀ ਫਿਕਰ ਵਧਾ ਦਿੱਤੀ ਹੈ, ਕਿਉਂਕਿ ਦਰਿਆ ਦੀਆਂ ਛੱਲਾਂ ਮਾਰਦਾ ਪਾਣੀ ਇੱਥੇ ਨਜ਼ਰ ਆ ਰਿਹਾ ਹੈ। ਉਫਾਨ ਦੇ ਉੱਤੇ ਦਰਿਆ ਦਾ ਪਾਣੀ, ਜਿਸ ਦੇ ਕਾਰਨ ਲੋਕਾਂ ਦੀਆਂ ਧੜਕਣਾਂ ਤੇਜ਼ ਹੋ ਗਈਆਂ ਨੇ ਕਿ ਆਖਰ ਇਹ ਪਾਣੀ ਜੇਕਰ ਆਪਣਾ ਰੁਖ ਬਦਲਦਾ ਹੈ ਤਾਂ ਕਿਸ ਪਾਸੇ ਜਾਏਗਾ। ਅਜਿਹੀਆਂ ਚਰਚਾਵਾਂ ਪਿੰਡਾਂ ਦੇ ਵਿੱਚ ਆਮ ਤੌਰ ਦੇ ਉੱਤੇ ਚੱਲਦੀਆਂ ਨੇ। ਤਾਂ ਲੋਕਾਂ ਦੇ ਲਈ ਵੀ ਅਲਰਟ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਚੱਕੀ ਦਰਿਆ ਦੇ ਨੇੜੇ ਵਾਰਡ ਨੰਬਰ 12 ਦੇ ਲੋਕਾਂ ਨੂੰ ਸ਼ਿਫਟ ਕਰ ਦਿੱਤਾ ਗਿਆ ਹੈ। ਡਿਪਟੀ ਕਮਿਸ਼ਨਰ ਦੇ ਵੱਲੋਂ ਹੁਕਮ ਦਿੱਤੇ ਗਏ ਨੇ। Pathankot 'ਚ ਉਫਾਨ ਦੇ ਉੱਤੇ ਚੱਕੀ ਦਰਿਆ ਹੈ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮੁਕੇਸ਼ ਸੈਣੀ ਜੁੜੇ ਨੇ। ਮੁਕੇਸ਼, ਕੀ ਜਾਣਕਾਰੀ ਹੈ, ਕਿਹੜੇ-ਕਿਹੜੇ ਖੇਤਰ ਜਿਹੜੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ, ਕਿੱਥੇ-ਕਿੱਥੇ ਅਲਰਟ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ?
ਜੀ, ਮੈਂ ਪਹਿਲਾਂ ਦੱਸ ਦਿਆਂ ਕਿ ਅੱਜ ਜੋ ਹੈ ਬਰਸਾਤ ਨੂੰ ਵੇਖਦੇ ਹੋਏ Pathankot ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਸਕੂਲ, ਸਰਕਾਰੀ ਸਕੂਲ ਜਾਂ ਗੈਰ ਸਰਕਾਰੀ ਸਕੂਲ ਕਾਲਜ ਹਨ, ਉਹਨਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ, ਕਿਉਂਕਿ ਬਰਸਾਤ ਜਿਹੜੀ ਹੈ ਉਹ ਲਗਾਤਾਰ ਹੋ ਰਹੀ ਹੈ।
ਜੀ
Pathankot ਦੇ ਜਿਹੜਾ ਸਕੂਲਾਂ ਕਾਲਜਾਂ ਦੇ ਵਿੱਚ ਬੋਰਡ ਜਾਂ ਯੂਨੀਵਰਸਿਟੀ ਦਾ ਕੋਈ ਪੇਪਰ ਹੈ ਉਹ ਜ਼ਰੂਰ ਲਿਆ ਜਾਏਗਾ, ਪਰ ਉਸ ਤੋਂ ਇਲਾਵਾ ਜਿਹੜੇ ਹੈ ਸਾਰੇ ਸਕੂਲ ਅਤੇ ਕਾਲਜ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਇਸ ਤੋਂ ਇਲਾਵਾ ਜਿਹੜਾ ਬਮਿਆਲ ਸੈਕਟਰ ਹੈ, ਉੱਥੇ ਜਲਾਲੀਆ ਦਰਿਆ ਨੇ ਜਿਹੜਾ ਕਾਫੀ ਨੁਕਸਾਨ ਕੀਤਾ ਹੈ, ਇੱਕ ਪਾੜ ਵੀ ਪਿਆ ਹੈ, ਜਿਸ ਦੇ ਚੱਲਦੇ ਲਗਭਗ 2 ਦਰਜਨ ਤੋਂ ਜ਼ਿਆਦਾ ਪਿੰਡਾਂ ਦਾ ਜਿਹੜਾ ਹੈ ਸੰਪਰਕ Pathankot ਦੇ ਨਾਲੋਂ ਟੁੱਟ ਚੁੱਕਿਆ ਹੈ। ਇਸ ਤੋਂ ਇਲਾਵਾ ਜੇ ਗੱਲ ਕਰੀਏ ਰਣਜੀਤ ਸਾਗਰ ਡੈਮ ਦੀ ਝੀਲ ਦੀ, ਤਾਂ ਉਸ ਦੇ ਵਿੱਚ ਜਿਹੜਾ ਹੈ ਪਾਣੀ ਦਾ ਪੱਧਰ ਜਿਹੜਾ ਹੈ ਲਗਾਤਾਰ ਵੱਧ ਰਿਹਾ।
ਜੀ
527 ਮੀਟਰ ਜਿਹੜਾ ਉਹਦਾ ਖਤਰੇ ਦਾ ਨਿਸ਼ਾਨ ਸੀਗਾ ਔਰ ਖਤਰੇ ਦੇ ਨਿਸ਼ਾਨ ਤੋਂ ਕੁਝ ਹੀ ਦੂਰ ਤੇ ਹੈ ਜਿਹੜਾ, ਜਿਸ ਦੇ ਚੱਲਦੇ ਡੈਮ ਪ੍ਰਸ਼ਾਸਨ ਵੱਲੋਂ ਜਿਹੜੇ ਸਪਿਲਵੇ ਗੇਟ ਹੈ ਉਹ ਵੀ ਜਿਹੜੇ 2 ਸਪਿਲਵੇ ਗੇਟ ਜਿਹੜੇ ਹੁਣ ਤੱਕ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਉਹ ਖੋਲ ਦਿੱਤੇ ਗਏ ਨੇ ਔਰ ਲਗਭਗ 33,000 ਕਿਊਸੈਕ ਪਾਣੀ ਜਿਹੜਾ ਆ ਉਹਨਾਂ ਦੇ ਜ਼ਰੀਏ ਰਾਵੀ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਅਤੇ ਚਾਰੇ ਯੂਨਿਟ ਜਿਹੜੇ ਆ ਉਹ ਰਣਜੀਤ ਸਾਗਰ ਡੈਮ ਦੇ ਚਲਾ ਕੇ ਬਿਜਲੀ ਦਾ ਉਤਪਾਦਨ ਜਿਹੜਾ ਆ ਉਹ ਕੀਤਾ ਜਾ ਰਿਹਾ।
ਬਰਸਾਤ ਜਿਹੜੀ ਹੈ ਕੱਲ ਤੋਂ ਜਿਹੜੀ ਲਗਾਤਾਰ ਹੋਣ ਦੇ ਚੱਲਦੇ ਚੱਕੀ ਦਰਿਆ ਜਿਹੜਾ ਇੱਕ ਹਿਮਾਚਲ ਦੇ ਵੱਲੋਂ Pathankot ਪੰਜਾਬ ਦੇ ਵਿੱਚ ਦਾਖਲ ਹੁੰਦਾ ਹੈ, ਉਹਨੇ ਵੀ ਜਿਹੜਾ ਕਾਫੀ ਜਿਹੜਾ ਉਹ ਪ੍ਰਭਾਵਿਤ ਕੀਤਾ ਹੈ Pathankot ਦੇ ਇਲਾਕੇ ਨੂੰ। ਵਾਰਡ ਨੰਬਰ 12 ਜਿਹੜਾ ਹੈ Pathankot ਦਾ, ਉਹਦੇ ਚੱਕੀ ਦਰਿਆ ਦੇ ਲਾਗੇ ਜਿਹੜੇ ਘਰ ਨੇ ਉਹਨਾਂ ਨੂੰ ਖਾਲੀ ਕਰਵਾ ਦਿੱਤਾ ਗਿਆ ਔਰ ਲੋਕਾਂ ਨੂੰ ਜਿਹੜਾ ਨੰਗਲਪੁਰ ਇਲਾਕਾ ਪੈਂਦਾ, ਪਿੰਡ ਪੈਂਦਾ, ਉੱਥੇ ਸ਼ਿਫਟ ਕੀਤਾ ਜਾ ਰਿਹਾ। ਕਾਫੀ ਪ੍ਰਭਾਵਿਤ ਕੀਤਾ ਜਿਹੜਾ ਚੱਕੀ ਦਰਿਆ ਨੇ, ਓਝ ਦਰਿਆ ਨੇ ਬਮਿਆਲ ਸੈਕਟਰ ਨੂੰ, ਜਲਾਲੀਆ ਦਰਿਆ ਨੇ ਜਿਹੜਾ ਆ ਬਮਿਆਲ ਸੈਕਟਰ ਨੂੰ ਪ੍ਰਭਾਵਿਤ ਕੀਤਾ। ਉਧਰੋਂ ਡੈਮ ਦਾ ਪਾਣੀ ਵੀ ਜਿਹੜਾ ਆ ਲਗਾਤਾਰ ਵੱਧ ਰਿਹਾ, ਜਿਸ ਦੇ ਚੱਲਦੇ ਰਾਵੀ ਦਰਿਆ ਦੇ ਵਿੱਚ ਵੀ ਪਾਣੀ ਛੱਡਿਆ ਜਾ ਰਿਹਾ ਔਰ ਰਾਵੀ ਦਰਿਆ ਦੇ ਵਿੱਚ ਸਿੱਧੇ ਗੇਟਾਂ ਰਾਹੀਂ ਪਾਣੀ ਛੱਡਣ ਦੇ ਕਾਰਨ ਜਿਹੜਾ ਹੇਠਲੇ ਇਲਾਕੇ ਹਨ ਉਹਨਾਂ ਨੂੰ ਜਿਹੜਾ ਆ ਕਾਫੀ ਪ੍ਰਭਾਵਿਤ ਕਰੇਗਾ ਰਾਵੀ ਦਰਿਆ।
ਜੀ ਮੁਕੇਸ਼, ਪ੍ਰਸ਼ਾਸਨ ਦੇ ਵੱਲੋਂ ਕੋਈ ਜਾਣਕਾਰੀ ਦਿੱਤੀ ਗਈ ਹੈ ਚੱਕੀ ਦਰਿਆ ਦੇ ਵਿੱਚ ਪਾਣੀ ਦੇ ਪੱਧਰ ਨੂੰ ਲੈ ਕੇ ਕਿ ਕਿੰਨਾ ਪਾਣੀ ਦਾ ਪੱਧਰ ਹੈ ਤੇ ਖਤਰੇ ਦੇ ਨਿਸ਼ਾਨ ਦੇ ਕਿੰਨੇ ਨਜ਼ਦੀਕ ਜਾਂ ਕਿੰਨੇ ਉੱਪਰ ਹੈ?
ਕਿਉਂਕਿ ਚੱਕੀ ਦਰਿਆ ਜਿਹੜਾ ਆ ਉਹ ਇੱਕ ਬਰਸਾਤੀ ਨਾਲਾ ਉਹਨੂੰ ਕਹਿ ਸਕਦੇ ਆ, ਜਿਹੜਾ ਕਿ ਜਿਸ ਦੇ ਪਾਣੀ ਦਾ ਕੋਈ ਵੀ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਪਹਾੜਾਂ ਦੇ ਵਿੱਚੋਂ ਜਦੋਂ ਪਾਣੀ ਆਉਂਦਾ ਉਸ ਦਾ ਕੋਈ ਇਹ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਕਿ ਇਹ ਕਿੰਨਾ ਪਾਣੀ ਹੈ। ਉਹ ਯਕਦਮ ਪਾਣੀ ਆ ਜਾਂਦਾ ਪਹਾੜਾਂ ਦੇ ਵਿੱਚ ਜਿਸ ਤਰ੍ਹਾਂ ਹੀ ਬਰਸਾਤ ਹੁੰਦੀ ਹੈ, ਕਿਉਂਕਿ ਬਰਸਾਤੀ ਨਾਲਾ ਹੋਣ ਦੇ ਚੱਲਦੇ ਇੱਕ ਦਰਿਆ ਦਾ ਰੂਪ ਧਾਰਨ ਕਰ ਚੁੱਕਿਆ, ਇਸ ਕਰਕੇ ਉਹਨੂੰ ਚੱਕੀ ਦਰਿਆ ਕਿਹਾ ਜਾਂਦਾ।
ਠੀਕ ਹੈ
ਔਰ ਇਸ ਦੇ ਨਾਲ ਜਿਹੜਾ ਕੱਲ ਦੱਸ ਦਈਏ ਕਿ ਰੇਲਵੇ ਬ੍ਰਿਜ ਜਿਹੜਾ Pathankot, ਜੰਮੂ, ਜਲੰਧਰ ਜਾਂ ਦੂਸਰੇ ਦੇਸ਼ ਦੇ ਜਿਹੜੇ ਸੂਬਿਆਂ ਨਾਲ ਜੋੜਦਾ ਜਿਹੜਾ ਬ੍ਰਿਜ ਆ, ਉਹਦੇ ਥੱਲੋਂ ਵੀ ਜਿਹੜਾ ਮਿੱਟੀ ਖਿਸਕ ਰਹੀ ਹੈ, ਜਿਸ ਦੇ ਚੱਲਦੇ ਉੱਥੇ ਵੀ ਟ੍ਰੇਨਾਂ ਦੀ ਜਿਹੜੀ ਆਵਾਜਾਈ ਹੈ ਉਹ ਸਲੋਅ ਕਰ ਦਿੱਤੀ ਗਈ ਹੈ। ਪ੍ਰਸ਼ਾਸਨਿਕ ਅਧਿਕਾਰੀ, ਰੇਲਵੇ ਵਿਭਾਗ ਦੇ ਜਿਹੜੇ ਕਰਮਚਾਰੀ ਉੱਥੇ ਇਸ ਪੂਰੇ ਜਿਹੜੇ ਬ੍ਰਿਜ ਦੇ ਥੱਲੇ ਜਿਹੜੀ ਮਿੱਟੀ ਖਿਸਕ ਰਹੀ ਹੈ ਉਸ ਨੂੰ ਲੈ ਕੇ ਨਿਗਾਹ ਬਣਾਏ ਹੋਏ ਆ, ਕਿਤੇ ਕੋਈ ਵੱਡਾ ਹਾਦਸਾ ਨਾ ਹੋ ਸਕੇ, ਇਸ ਲਈ ਟ੍ਰੇਨਾਂ ਜਿਹੜੀਆਂ ਉੱਥੋਂ ਬਿਲਕੁਲ ਸਲੋ ਜਿਹੜੀਆਂ ਉਹ ਚਲਾਈਆਂ ਜਾ ਰਹੀਆਂ। ਜੀ।
ਜੀ ਮੁਕੇਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਲੋਕਾਂ ਦੀ ਫਿਕਰ ਵਧੀ ਹੋਈ ਹੈ, ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਚੱਕੀ ਦਰਿਆ ਦੇ ਨੇੜੇ ਵਾਰਡ ਨੰਬਰ 12 ਦੇ ਲੋਕਾਂ ਨੂੰ ਵੀ ਸ਼ਿਫਟ ਕਰ ਦਿੱਤਾ ਗਿਆ ਹੈ।